ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਬੜੀ ਪ੍ਰੇਰਨਾਦਾਇਕ ਤੇ ਸਿੱਖਿਆਦਾਇਕ ਆ, ਜਿਹਦੇ ਤੋਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ। ਕਹਾਣੀ ਪੰਛੀਆਂ ਤੋਂ ਸ਼ੁਰੂ ਹੋ ਕੇ ਇੱਕ ਬੰਦੇ ਦੀ, ਇੱਕ ਮਨੁੱਖ ਦੀ ਜ਼ਿੰਦਗੀ ਨਾਲ ਰਿਲੇਟ ਆ। ਇੱਕ ਵਾਰ ਕੀ ਹੁੰਦਾ ਕਿ ਇੱਕ ਬਾਜ਼ ਆ ਜਿਹੜਾ, ਉਹ ਬੜੇ ਸਾਰੇ ਪੰਛੀਆਂ ਨਾਲ ਬੈਠਾ ਹੁੰਦਾ ਤੇ ਉਹਨੂੰ ਕੁਝ ਪੰਛੀ ਐਂ ਗੱਲਾਂ ਕਰ ਰਹੇ ਹੁੰਦੇ ਆ ਕਿ ਕੋਈ ਅਜਿਹੀ ਚੀਜ਼ ਨਹੀਂ ਹੋ ਸਕਦੀ ਜਿਹਦੇ ਨਾਲ ਮੌਤ ਨੂੰ ਵੀ ਮੋੜਿਆ ਜਾ ਸਕੇ, ਹੈ ਨਾ? ਤਾਂ ਉਹ ਜਦੋਂ ਗੱਲਾਂ ਕਰ ਰਹੇ ਆ ਤੇ ਬਾਜ਼ ਉਹਨਾਂ ਨੂੰ ਕਹਿੰਦਾ ਕਿ ਹਾਂ, ਇੱਕ ਚੀਜ਼ ਹੈ ਅਜਿਹੀ ਜਿਹਦੇ ਨਾਲ ਮੌਤ ਨੂੰ ਵੀ ਮੋੜਿਆ ਜਾ ਸਕਦਾ, ਮੌਤ ਵੀ ਵਾਪਸ ਮੁੜ ਜਾਂਦੀ ਆ। ਉਹ ਸਾਰੇ ਪੰਛੀ ਹੈਰਾਨ ਹੁੰਦੇ ਆ ਤੇ ਕਹਿੰਦੇ, ਅੱਛਾ, ਇਹੋ ਜਿਹਾ ਕੀ ਹੋ ਸਕਦਾ? ਬਾਜ਼ ਕਹਿੰਦਾ ਕਿ ਇਹ ਜਿਹੜੀ ਤਰਕੀਬ ਆ, ਮੈਂ ਤੁਹਾਨੂੰ ਦੱਸ ਸਕਦਾ ਤੇ ਇਹ ਜਿਹੜੀ ਗੱਲ ਮੈਂ ਤੁਹਾਨੂੰ ਦੱਸੂੰਗਾ, ਤੁਸੀਂ ਇਹਨੂੰ ਬੜੇ ਧਿਆਨ ਨਾਲ ਸੁਣਨਾ। ਤੇ ਇਸੇ ਤਰ੍ਹਾਂ ਹੀ ਉਹ ਕਹਾਣੀ ਸ਼ੁਰੂ ਕਰਨ ਲੱਗਦਾ। ਤੇ ਆਜੋ ਫਿਰ ਆਪਾਂ ਵੀ ਕਹਾਣੀ ਸਟਾਰਟ ਕਰਦੇ ਹਾਂ। ਤੁਸੀਂ ਵੀ ਬੜੇ ਧਿਆਨ ਨਾਲ ਇਹ ਕਹਾਣੀ ਸੁਣਨੀ ਆ ਕਿ ਐਂਡ ਤੇ ਦੱਸਣਾ ਕਿ ਇਹਦਾ ਸੋਲਿਊਸ਼ਨ ਕੀ ਨਿਕਲਿਆ, ਕਿ ਕੀ ਇਹ ਸਾਡੇ ਲਈ ਕਿੰਨਾ ਸਹੀ ਸਾਬਤ ਹੁੰਦਾ। ਉਹ ਬਾਜ਼ ਕਹਾਣੀ ਸੁਣਾਉਂਦਾ ਹੈ ਕਿ ਇੱਕ ਵਾਰ ਕੀ ਹੁੰਦਾ ਕਿ ਇੱਕ ਰਾਜਾ ਹੁੰਦਾ, ਉਸਦੇ ਕੋਈ ਔਲਾਦ ਨਹੀਂ ਹੁੰਦੀ ਤੇ ਉਹ ਰਾਜਾ ਤੇ ਰਾਣੀ ਨਾ ਬੜੀਆਂ ਥਾਵਾਂ ਤੇ ਮੰਨਤਾਂ ਮੰਗ ਮੰਗ ਕੇ ਥੱਕ ਚੁੱਕੇ ਹੁੰਦੇ ਆ। ਉਹਨਾਂ ਨੂੰ ਕੋਈ ਵੀ ਮੰਨਤ ਆ ਜਿਹੜੀ ਖੈਰ ਨਹੀਂ ਪਾਉਂਦੀ ਗੀ ਤੇ ਉਹ ਵਿਚਾਰੇ ਕਿ ਜਿੱਥੇ ਵੀ ਕੋਈ ਉਹਨਾਂ ਨੂੰ ਦੱਸਦਾ ਨਾ, ਉੱਥੇ ਹੀ ਚਲੇ ਜਾਂਦੇ ਆ ਔਲਾਦ ਦੀ ਪ੍ਰਾਪਤੀ ਲਈ। ਉਹ ਇੱਕ ਜਗ੍ਹਾ ਤੇ ਨਾ ਇੱਕ ਸਾਧੂ ਆ ਜਿਹੜਾ ਸੰਤ, ਉਹ ਭਗਤੀ ਕਰਦਾ ਤੇ ਉਹ ਉਹਦੇ ਕੋਲੇ ਜਾਂਦੇ ਆ ਤੇ ਉੱਥੇ ਜਾ ਕੇ ਅਰਜ਼ ਬੇਨਤੀ ਕਰਦੇ ਆ ਕਿ ਸਾਡੇ ਨਾ ਔਲਾਦ ਨਹੀਂ ਹੈਗੀ ਤੇ ਤੁਸੀਂ ਕੋਈ ਅਰਦਾਸ ਕਰੋ ਜਿਹਦੇ ਨਾਲ ਸਾਡੇ ਘਰ ਔਲਾਦ ਹੋਵੇ, ਕਿਉਂਕਿ ਸਾਡੇ ਕੋਲੇ ਰਾਜ ਭਾਗ ਬਹੁਤ ਆ। ਉਹ ਜਿਹੜਾ ਭਗਤ ਹੁੰਦਾ ਨਾ, ਉਹ ਸੱਚਾ ਭਗਤ ਹੁੰਦਾ ਤੇ ਉਹ ਪਰਮਾਤਮਾ ਮੂਹਰੇ ਨਾ ਅਰਦਾਸ ਕਰਦਾ ਕਿ ਹੇ ਪਰਮਾਤਮਾ, ਇਹਨਾਂ ਨੂੰ ਨਾ ਔਲਾਦ ਦੀ ਪ੍ਰਾਪਤੀ ਜ਼ਰੂਰ ਦੇਈਂ। ਤੇ ਪਰਮਾਤਮਾ ਜਿਵੇਂ ਉਹਨੂੰ ਨਾ ਇਹ ਦੱਸਦਾ ਕਿ ਔਲਾਦ ਦੀ ਪ੍ਰਾਪਤੀ ਤਾਂ ਮੈਂ ਦੇ ਦੇਵਾਂਗਾ, ਲੇਕਿਨ ਇਹਨਾਂ ਦੀ ਔਲਾਦ ਦੀ ਉਮਰ ਬਹੁਤ ਘੱਟ ਹੋਊਗੀ। ਤਾਂ ਪਰ ਜਦੋਂ ਉਹ ਭਗਤ ਅੱਖਾਂ ਖੋਲ੍ਹਦਾ ਤੇ ਉਹ ਉਦੋਂ ਰਾਜੇ ਨੂੰ ਦੱਸਦਾ ਕਿ ਦੇਖ ਬੱਚਾ, ਤੇਰੇ ਘਰ ਔਲਾਦ ਤਾਂ ਹੋਊਗੀ, ਪਰ ਉਹਦੀ ਉਮਰ ਬਹੁਤ ਥੋੜ੍ਹੀ ਹੋਊਗੀ। ਰਾਜਾ ਕਹਿੰਦਾ, ਅੱਛਾ? ਕਹਿੰਦਾ, ਹਾਂ। ਹੁਣ ਤੂੰ ਦੱਸ ਕਿ ਮੈਂ ਪਰਮਾਤਮਾ ਨੂੰ ਤੇਰੀ ਔਲਾਦ ਦੀ ਬੇਨਤੀ ਕਰਾਂ ਜਾਂ ਨਾ ਕਰਾਂ? ਲੇਕਿਨ ਰਾਣੀ ਕਹਿੰਦੀ ਆ ਰਾਜੇ ਨੂੰ, ਜੀ ਪਹਿਲਾਂ ਕੋਈ ਔਲਾਦ ਨਹੀਂ ਸੀ, ਲੇਕਿਨ ਥੋੜ੍ਹੇ ਟਾਈਮ ਲਈ ਅਸੀਂ ਔਲਾਦ ਦਾ ਸੁੱਖ ਤਾਂ ਮਾਣਾਂਗੇ, ਰੌਣਕ ਤਾਂ ਆਊਗੀ। ਉਹ ਕਹਿੰਦੀ ਕਿ ਕੋਈ ਗੱਲ ਨਹੀਂ। ਉਹ ਭਗਤ ਨੂੰ ਕਹਿੰਦੀ ਆ ਕਿ ਤੁਸੀਂ ਪਰਮਾਤਮਾ ਨੂੰ ਬੇਨਤੀ ਕਰੋ ਕਿ ਸਾਡੇ ਘਰ ਔਲਾਦ ਦੇਣ, ਚਾਹੇ ਥੋੜ੍ਹੇ ਟਾਈਮ ਲਈ। ਤਾਂ ਉਹ ਭਗਤ ਬੇਨਤੀ ਕਰਦਾ ਕਿ ਪਰਮਾਤਮਾ ਇਹਨਾਂ ਦੀ ਝੋਲੀ ਭਰ ਦੇ, ਹੈ ਨਾ। ਚਲੋ, ਥੋੜ੍ਹੇ ਟਾਈਮ ਬਾਅਦ ਨਾ ਉਹਨਾਂ ਦੇ ਘਰ ਇੱਕ ਸੁਪੁੱਤਰ ਜਨਮ ਲੈਂਦਾ, ਬਹੁਤ ਸੋਹਣਾ ਸੁਨੱਖਾ ਰਾਜਕੁਮਾਰ, ਜਿਹਦੀ ਕਿ ਉਮਰ ਬਹੁਤ ਥੋੜ੍ਹੀ ਹੁੰਦੀ। ਉਹ ਤਾਂ ਪਹਿਲਾਂ ਹੀ ਦੱਸਿਆ ਹੁੰਦਾ ਉਹਨਾਂ ਨੂੰ ਭਗਤ ਨੇ।
ਤਾਂ ਉਹ ਜਦੋਂ ਰਾਜਕੁਮਾਰ ਖੇਡਦਾ, ਉਹਨਾਂ ਦੇ ਮਹਿਲਾਂ ਵਿੱਚ ਰੌਣਕਾਂ ਲੱਗ ਜਾਂਦੀਆਂ। ਹੁਣ ਰਾਜੇ ਰਾਣੀ ਨੂੰ ਸਾਰੇ ਦੁੱਖ ਭੁੱਲ ਜਾਂਦੇ ਆ, ਲੇਕਿਨ ਅੰਦਰੋਂ ਅੰਦਰੀ ਇੱਕ ਦੁੱਖ ਜ਼ਰੂਰ ਖਾਂਦਾ ਕਿ ਰਾਜਕੁਮਾਰ ਦੀ ਉਮਰ ਬੜੀ ਥੋੜ੍ਹੀ ਆ। ਤਾਂ ਉਹ ਰਾਣੀ ਆ ਜਿਹੜੀ, ਉਹ ਰਾਜੇ ਨਾਲ ਰੋਜ਼ ਗੱਲਾਂ ਕਰਦੀ ਆ ਕਿ ਆਪਾਂ ਅਜਿਹਾ ਕੀ ਕਰੀਏ ਆਪਣੇ ਪੁੱਤਰ ਦੀ ਉਮਰ ਵੱਧ ਸਕੇ। ਪਰ ਰਾਜਾ ਉਹਨੂੰ ਦੱਸਦਾ ਕਿ ਆਪਾਂ ਨੂੰ ਤਾਂ ਉਹ ਭਗਤ ਨੇ ਦੱਸਿਆ ਹੀ ਹੋਇਆ ਸੀ, ਜੇ ਉਹ ਆਪਾਂ ਨੂੰ ਪਰਮਾਤਮਾ ਤੋਂ ਪੁੱਤਰ ਲੈ ਕੇ ਦੇ ਸਕਦਾ ਤੇ ਉਹ ਖੋਹ ਨਹੀਂ ਸਕਦਾ, ਉਹ ਸੱਚ ਹੀ ਬੋਲਦਾ। ਇਸ ਕਰਕੇ ਆਪਣੇ ਪੁੱਤਰ ਦੀ ਜਿੰਨੀ ਵੀ ਉਮਰ ਆ ਤਾਂ ਉਨੀ ਬਹੁਤ ਆ ਆਪਣੇ ਲਈ, ਕਿਉਂਕਿ ਉਹਦੀ ਉਮਰ ਆ ਜਿਹੜੀ 16 ਸਾਲ ਹੁੰਦੀ ਆ। ਉਹ ਕਹਿੰਦੇ ਕਿ ਸਾਡੇ ਲਈ ਇੰਨੀ ਉਮਰ ਬਹੁਤ ਆ, ਕਿਉਂਕਿ ਅਸੀਂ ਔਲਾਦ ਦਾ ਇੱਕ ਵਾਰੀ ਨਿੱਘ ਤਾਂ ਮਾਣ ਰਹੇ ਹਾਂ ਨਾ। ਚਲੋ, ਉਹ ਘਰ ਵਿੱਚ ਬੜੇ ਸਾਰੇ ਹਵਨ, ਬੜੇ ਸਾਰੇ ਪਾਠ ਪੂਜਾ ਕਰਾਉਂਦੇ ਆ ਵੀ ਪਰਮਾਤਮਾ ਕਿਤੇ ਨਾ ਕਿਤੇ ਸੁਣ ਲਵੇ, ਬਹਾਨੇ ਨਾਲ ਉਹਨਾਂ ਦਾ ਬੱਚਾ ਲੰਮੀ ਉਮਰ ਭੁਗਤੇ, ਹਨਾ। ਪਰ ਜੋ ਪਰਮਾਤਮਾ ਦੇ ਦਰ ਤੋਂ ਲਿਖਿਆ ਜਾਂਦਾ, ਲੇਖਾਂ 'ਚ ਹੋਣਾ ਉਹੀ ਹੁੰਦਾ। ਤਾਂ ਉਹ ਰਾਜਾ ਕੀ ਕਰਦਾ ਨਾ, ਇੱਕ ਵਾਰ ਰਾਜੇ ਨੂੰ ਪਤਾ ਲੱਗਦਾ, ਜਦੋਂ ਹੀ ਉਹਦਾ ਪੁੱਤਰ 15 ਸਾਲ ਦਾ ਹੁੰਦਾ ਨਾ, ਤਾਂ ਉਦੋਂ ਰਾਜੇ ਨੂੰ ਪਤਾ ਲੱਗਦਾ ਹੈ ਕਿ ਕਿਸੇ ਨਾ ਦੇਸ਼ ਦੇ ਵਿੱਚ ਨੇੜੇ ਇੱਕ ਧਰਮੀ ਰਾਜਾ ਰਹਿੰਦਾ ਹੈ ਤੇ ਉਹਦੀ ਬੇਟੀ ਵੀ ਧਰਮੀ ਆ। ਉਹ ਰਾਜਾ ਕਹਿੰਦਾ ਹੈ ਕਿ ਸ਼ਾਇਦ ਨਾ ਵੀ ਜਿਹੜੇ ਧਰਮੀ ਰਾਜੇ ਨੇ ਉਹ ਬੜਾ ਦਾਨ ਪੁੰਨ ਕਰਦੇ ਹੁੰਦੇ ਸੀਗੇ, ਰੱਬ ਦੇ ਨਾਲ ਉਹਨਾਂ ਦਾ ਲਗਾਵ ਬੜਾ ਹੁੰਦਾ ਸੀ। ਰਾਜਾ ਕਹਿੰਦਾ ਕਿ ਉਹ ਧਰਮੀ ਰਾਜਾ ਹੋ ਸਕਦਾ ਉਹਦੀ ਧੀ ਦੇ ਨਾਲ ਨਾਲ ਮੇਰੇ ਪੁੱਤਰ ਦਾ ਭਲਾ ਹੋ ਜੇ। ਰਾਜਾ ਜਿੰਨੀ ਜਲਦੀ ਹੁੰਦਾ ਨਾ ਆਪਦੇ ਪੁੱਤਰ ਦਾ ਵਿਆਹ, ਅੱਧੇ ਰਾਜਕੁਮਾਰ ਦਾ ਵਿਆਹ ਉਹ ਧਰਮੀ ਰਾਜਕੁਮਾਰੀ ਨਾਲ ਕਰ ਦਿੰਦਾ। ਉਹ ਰਾਜਕੁਮਾਰੀ ਵਿਆਹ ਕੇ ਇਹਨਾਂ ਦੇ ਘਰੇ ਆ ਜਾਂਦੀ ਆ। ਹੁਣ ਰਾਜਕੁਮਾਰ ਤੇ ਉਹ ਰਾਜਕੁਮਾਰੀ ਵਿਆਹ ਦੇ ਬੰਧਨ 'ਚ ਬੱਧੇ, ਮਹਿਲਾਂ ਵਿੱਚ ਬੜੀਆਂ ਰੋਸ਼ਨਾਈਆਂ ਹੁੰਦੀਆਂ, ਬੜਾ ਸੋਹਣਾ ਜਸ਼ਨ ਮਨਾਏ ਜਾਂਦੇ ਆ, ਵਧੀਆ ਜ਼ਿੰਦਗੀ ਜਿਉਂ ਰਹੇ ਹੁੰਦੇ ਆ। ਲੇਕਿਨ ਦੂਜੇ ਪਾਸੇ ਰਾਜਕੁਮਾਰੀ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੀ ਉਮਰ ਬੜੀ ਥੋੜ੍ਹੀ ਆ। ਤਾਂ ਦੋਨੋਂ ਜਾਣੇ ਬੜੇ ਖੁਸ਼ ਰਹਿੰਦੇ ਆ, ਰਾਜਾ ਰਾਣੀ ਵੀ ਬੜੇ ਖੁਸ਼ ਹੁੰਦੇ ਆ। ਤਾਂ ਉੱਧਰ ਉਹ ਟਾਈਮ ਨੇੜੇ ਆਉਣ ਲੱਗਦਾ ਜਿਸ ਟਾਈਮ ਵੀ ਰਾਜਕੁਮਾਰ ਦੀ ਉਮਰ 16 ਸਾਲ ਦੀ ਪੂਰੀ ਹੋਣ ਵਾਲੀ ਆ। ਹੁਣ ਰਾਜਕੁਮਾਰ ਦੀ ਉਮਰ 'ਚ ਨਾ ਕੁਛ ਦਿਨ ਬਾਕੀ ਰਹਿ ਜਾਂਦੇ ਆ। ਰਾਜਕੁਮਾਰ ਦੀ ਉਮਰ ਜਦੋਂ 16 ਸਾਲ ਦੀ ਹੋ ਰਹੀ ਆ, ਤਾਂ ਉਦੋਂ ਕਹਿੰਦੇ ਆ ਕਿ ਜਿਹੜੀ ਮੌਤ ਆ ਨਾ, ਉਹ ਕਿਸੇ ਬਹਾਨੇ ਨਾਲ ਆਉਂਦੀ ਆ, ਮਨੁੱਖ ਨੂੰ ਸਿੱਧਾ ਤਾਂ ਉਹ ਮਾਰਦੀ ਨਹੀਂ। ਤਾਂ ਇਸੇ ਬਹਾਨੇ ਨਾਲ ਨਾ ਜਿਹੜਾ ਧਰਮਰਾਜ ਆ, ਉਹ ਇੱਕ ਸੱਪ ਨੂੰ ਆਪਦਾ ਹੁਕਮ ਦਿੰਦਾ ਕਿ ਤੂੰ ਉਸ ਰਾਜਕੁਮਾਰ ਨੂੰ ਜਾ ਕੇ ਡੰਗ ਮਾਰਨਾ, ਕਿਉਂਕਿ ਉਹਦੀ ਉਮਰ ਪੂਰੀ ਹੋ ਚੁੱਕੀ ਆ। ਧਰਮਰਾਜ, ਪਰਮੇਸ਼ਰ ਧਰਮਰਾਜ ਨੂੰ ਹੁਕਮ ਦਿੰਦਾ ਤੇ ਧਰਮਰਾਜ ਅੱਗੋਂ ਸੱਪ ਭੇਜਦਾ ਨਾ ਉਹਦੇ ਡੰਗ ਮਾਰਨ ਲਈ। ਤਾਂ ਉਹ ਸੱਪ ਜਦੋਂ ਰਾਜੇ ਦੇ ਮਹਿਲਾਂ ਵਿੱਚ ਦਾਖਲ ਹੁੰਦਾ, ਤਾਂ ਉਸ ਦਿਨ ਕੀ ਹੁੰਦਾ, ਜਿਸ ਦਿਨ ਉਹ ਸੱਪ ਰਾਜੇ ਦੇ ਮਹਿਲਾਂ 'ਚ ਦਾਖਲ ਹੁੰਦਾ ਨਾ, ਜਿਸ ਦਿਨ ਉਸ ਰਾਜਕੁਮਾਰ ਦੀ ਉਮਰ ਪੂਰੀ ਹੋਣੀ ਹੁੰਦੀ ਆ, ਉਸ ਦਿਨ ਉਹ ਰਾਜਕੁਮਾਰ ਘਰ ਨਹੀਂ ਹੁੰਦਾ, ਉਹ ਸ਼ਿਕਾਰ ਤੇ ਗਿਆ ਹੁੰਦਾ। ਉਹ ਸੱਪ ਨਾ ਉਹਦੇ ਸੌਣ ਵਾਲੀ ਜਗ੍ਹਾ ਦੇ ਉੱਤੇ ਲੁੱਕ ਕੇ ਬੈਠ ਜਾਂਦਾ ਕਿ ਉਹ ਰਾਜਕੁਮਾਰ ਨੂੰ ਡੰਗ ਮਾਰੂਗਾ, ਉਹਦੀ ਮੌਤ ਹੋ ਜੂਗੀ।
ਤਾਂ ਉਸੇ ਦਿਨ ਹੀ ਨਾ ਜਿਹੜਾ ਰਾਜਕੁਮਾਰ ਆ, ਉਹਨੇ ਕਿਤੇ ਸ਼ਿਕਾਰ ਤੋਂ ਕਾਫੀ ਦਿਨਾਂ ਬਾਅਦ ਆਉਣਾ ਹੁੰਦਾ। ਤੇ ਉਹ ਰਾਣੀ ਨੇ ਨਾ ਘਰ ਵਿੱਚ ਬੜੇ ਤਰ੍ਹਾਂ ਦੇ, ਰਾਜਕੁਮਾਰੀ ਨੇ ਆਪਦੇ ਪਤੀ ਦੇ ਆਉਣ ਦੀ ਖੁਸ਼ੀ ਵਿੱਚ ਨਾ ਪਕਵਾਨ ਬਣਾਏ ਹੁੰਦੇ ਆ, ਬਹੁਤ ਜ਼ਿਆਦਾ ਤਰ੍ਹਾਂ ਦੇ ਰਾਸ਼ਨ ਹੁੰਦਾ ਤੇ ਉਹਦੇ ਵਿੱਚ ਨਾ ਬੜੇ ਗਰੀਬਾਂ ਦਾ ਭਲਾ ਵੀ ਕੀਤਾ ਜਾਂਦਾ। ਤੇ ਉੱਧਰੋਂ ਨੇੜੇ ਦੇ ਪਿੰਡ ਵਿੱਚ ਨਾ ਇੱਕ ਗਰੀਬ ਮੰਗਤਾ ਹੁੰਦਾ। ਉਹ ਮੰਗਤਾ ਜਿਹੜਾ ਕਿ ਦੋ ਟਾਈਮ ਦੀ ਰੋਟੀ ਵੀ ਆ ਜਿਹੜੀ ਉਹ ਮੰਗ ਕੇ ਖਾਂਦਾ ਪਿੰਡਾਂ 'ਚੋਂ। ਤੇ ਉਹ ਗਰੀਬ ਮੰਗਤੇ ਦੀ ਨਾ ਘਰ ਵਿੱਚ ਇੱਕ ਵਿਆਹੀ ਹੋਈ ਧੀ ਆਈ ਆ ਜਾਪਾ ਕੱਟਣ, ਤੇ ਉਹਦੇ ਇੱਕ ਪੁੱਤਰੀ ਹੋਈ ਆ ਛੋਟੀ ਜਿਹੀ, ਜਿਹੜੀ ਕਿ 2 ਦਿਨ ਦੀ ਆ, 2 ਦਿਨ ਦਾ ਬੱਚਾ ਆ। ਲੇਕਿਨ ਉਹ ਮੰਗਤੇ ਦੇ ਘਰ ਇੰਨੀ ਜ਼ਿਆਦਾ ਗਰੀਬੀ ਆ ਨਾ ਕਿ ਉਹਦੀ ਬੇਟੀ ਦੇ ਜਿਹੜਾ ਭੁੱਖ ਦੇ ਕਾਰਨ ਦੁੱਧ ਨਹੀਂ ਆ ਰਿਹਾ ਤੇ ਉਹ ਬੱਚਾ ਦਿਨ ਰਾਤ ਰੋ ਰਿਹਾ। ਤੇ ਉਹ ਜਿਹੜਾ ਗਰੀਬ ਮੰਗਤਾ ਨਾ, ਉਹ ਆਪਦੀ ਧੀ ਦੀ ਬਦੌਲਤ ਪਿੰਡਾਂ ਵਿੱਚ ਮੰਗਣ ਜਾਂਦਾ, ਰੋਟੀ ਮੰਗਣ, ਦੁੱਧ ਮੰਗਣ। ਤੇ ਉਹ ਆਵਾਜ਼ਾਂ ਦਿੰਦਾ ਫਿਰਦਾ ਕਿ ਦੋ ਰੋਟੀਆਂ ਵੱਟੇ ਦੋ ਜਾਨਾਂ ਬਚਦੀਆਂ, ਦੋ ਰੋਟੀਆਂ ਪਿੱਛੇ ਦੋ ਜਾਨਾਂ ਬਚਦੀਆਂ। ਉਹਨੂੰ ਇਹ ਹੁੰਦਾ ਕਿ ਮੈਂ ਆਪਦੀ ਧੀ ਲਈ ਮੰਗ ਕੇ ਖਵਾਵਾਂ, ਮੇਰੀ ਧੀ ਦਾ ਪੇਟ ਭਰ ਜੂਗਾ ਤਾਂ ਉਹ ਨਵੀਂ ਜੰਮੀ ਬੱਚੀ ਬਚ ਜੂਗੀ। ਜਦੋਂ ਉਹ ਆਵਾਜ਼ਾਂ ਦਿੰਦਾ ਨਾ, ਤੇ ਇਹ ਆਵਾਜ਼ ਰਾਜਕੁਮਾਰੀ ਸੁਣਦੀ ਆ। ਤਾਂ ਰਾਜਕੁਮਾਰੀ ਜਦੋਂ ਆਪਦੇ ਕਰਿੰਦਿਆਂ ਨੂੰ ਕਹਿੰਦੀ ਆ ਕਿ ਇਹ ਬੰਦਾ ਦੇਖੋ ਕੌਣ ਆ, ਇਹ ਆਵਾਜ਼ਾਂ ਕਿਉਂ ਦੇ ਰਿਹਾ? ਉਹ ਦੱਸਦੇ ਆ ਕਿ ਇਹ ਮੰਗਤਾ ਨੇੜੇ ਦੇ ਪਿੰਡ ਦਾ, ਇਹ ਮੰਗ ਕੇ ਰੋਟੀ ਖਾਂਦਾ। ਤਾਂ ਉਹ ਰਾਜਕੁਮਾਰੀ ਕਹਿੰਦੀ ਆ ਕਿ ਅੱਜ ਤਾਂ ਆਪਣੇ ਮਹਿਲਾਂ ਵਿੱਚ ਬਹੁਤ ਪਕਵਾਨ ਪੱਕੇ ਆ, ਆਪਾਂ ਤਾਂ ਪੁੰਨ ਦਾਨ ਹੀ ਕਰਨਾ, ਜੇ ਆਪਾਂ ਇਹਨੂੰ ਦੇ ਦਈਏ ਤਾਂ ਆਪਣਾ ਹੋਰ ਵੱਡਾ ਪੁੰਨ ਹੋ ਜੂ। ਉਸ ਮੰਗਤੇ ਨੂੰ ਬੁਲਾਉਂਦੀ ਆ ਤੇ ਸਾਰੀ ਕਹਾਣੀ ਪੁੱਛਦੀ ਆ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ, ਕਿਵੇਂ ਆ? ਉਹ ਮੰਗਤਾ ਦੱਸਦਾ ਕਿ ਮੇਰੇ ਘਰ ਮੇਰੀ ਬੇਟੀ ਦਾ ਜਾਪਾ ਹੋਇਆ ਵਾ ਇੱਦਾਂ ਕਰਕੇ, ਤੇ ਮੇਰੇ ਦੋਹਤੀ ਹੋਈ ਆ ਜਿਹੜੀ ਕਿ ਬਹੁਤ 2 ਦਿਨਾਂ ਤੋਂ ਭੁੱਖੀ ਆ, ਬਹੁਤ ਰੋ ਰਹੀ ਆ। ਜਦੋਂ ਉਹ ਰਾਜਕੁਮਾਰੀ ਇਹ ਸਾਰੀ ਗੱਲ ਸੁਣਦੀ ਆ ਨਾ, ਉਹਦੇ ਅੱਖਾਂ 'ਚੋਂ ਪਾਣੀ ਆ ਜਾਂਦਾ। ਤੇ ਉਹ ਆਪਦੇ ਕਰਿੰਦਿਆਂ ਨੂੰ ਕਹਿੰਦੀ ਆ ਨਾ ਕਿ ਜਿੰਨਾ ਵੀ ਰਾਸ਼ਨ ਇਹ ਚੁੱਕ ਸਕਦਾ ਨਾ, ਨਾਲ ਲਿਜਾ ਸਕਦਾ, ਇਹਨੂੰ ਉਨਾ ਹੀ ਰਾਸ਼ਨ ਦੇ ਦਿਓ। ਤੇ ਉਹ ਮੰਗਤਾ ਨਾ ਝੋਲੀਆਂ ਭਰ ਕੇ ਲੱਦਿਆ ਫਲੱਦਿਆ ਵਾਪਸ ਆਪਦੇ ਘਰ ਜਾਂਦਾ। ਜਦੋਂ ਉਹ ਘਰ ਜਾਂਦਾ, ਜਾ ਕੇ ਰਾਸ਼ਨ ਰੱਖਦਾ ਤੇ ਉਹ ਦਾਈ ਨੂੰ ਕਹਿੰਦਾ ਕਿ ਇਹ ਜਿਹੜਾ ਦੁੱਧ ਆ, ਇਹ ਮੇਰੀ ਬੱਚੀ ਨੂੰ ਪਿਆਇਆ ਜਾਵੇ, ਇਹ ਰਾਸ਼ਨ ਖਵਾਇਆ ਜਾਵੇ। ਤਾਂ ਦਾਈ ਉਹਦੀ ਬੱਚੀ ਨੂੰ, ਜਾਪੇ ਵਾਲੀ ਔਰਤ ਨੂੰ ਉਹ ਸਾਰਾ ਕੁਝ ਖਵਾਉਂਦੀ ਆ, ਜਿਹਦੇ ਨਾਲ ਉਹਦੀ ਬੱਚੀ ਦੇ ਦੁੱਧ ਆਉਂਦਾ ਤੇ ਉਹ ਜਿਹੜੀ ਨਵ ਜੰਮੀ ਬੱਚੀ ਆ, ਉਹ ਰੱਜ ਕੇ ਦੁੱਧ ਪੀਂਦੀ ਆ ਤੇ ਸ਼ਾਂਤ ਹੋ ਜਾਂਦੀ ਆ ਤੇ ਸੌਂ ਜਾਂਦੀ ਆ। ਤੇ ਉਹ ਜਿਹੜਾ ਮੰਗਤਾ ਨਾ, ਉਹ ਕਈ ਦਿਨਾਂ ਤੱਕ ਉਹ ਰਾਸ਼ਨ ਆ ਜਿਹੜਾ ਖਾਂਦਾ। ਜਦੋਂ ਉਹ ਬੱਚੀ, ਜਾਪੇ ਵਾਲੀ ਲੜਕੀ, ਉਹ ਰਾਸ਼ਨ ਖਾਂਦੀ ਆ ਨਾ, ਤੇ ਉਹ ਨਾ ਸੱਤ ਵਾਰ ਆਪਦੇ ਮੂੰਹੋਂ ਕਹਿੰਦੀ ਆ ਕਿ ਜਿਉਂਦੀ ਰਵੇ ਉਹ ਰਾਜਕੁਮਾਰੀ, ਉਹਦਾ ਸੁਹਾਗ ਜਿਉਂਦਾ ਰਵੇ, ਉਹਦਾ ਘਰ ਵਸਦਾ ਰਵੇ, ਜਿਹਨੇ ਅੱਜ ਮੇਰੀ ਨਵ ਜੰਮੀ ਧੀ ਬਚਾਤੀ, ਜਿਹਨੇ ਅੱਜ ਮੈਨੂੰ ਬਚਾਤਾ, ਜਿਹਨੇ ਅੱਜ ਇੰਨੀ ਵੱਡੀ ਅਸੀਸ ਮੇਰੇ ਤੋਂ ਲਈ ਆ, ਕਿ ਉਹ ਸਦਾ ਸੁਹਾਗਣ ਰਵੇ। ਉਹ ਸੱਤ ਵਾਰ ਆਪਦੇ ਮੂੰਹ ਚੋਂ ਨਾ ਇਹ ਸ਼ਬਦ ਕਹਿੰਦੀ ਆ। ਤੇ ਉਹ ਜਿਹੜਾ ਮੰਗਤਾ ਹੁੰਦਾ ਨਾ, ਉਹ ਦੂਜੇ ਦਿਨ ਨਾ ਰਾਜਕੁਮਾਰੀ ਕੋਲ ਜਾਂਦਾ। ਉੱਥੇ ਜਾ ਕੇ ਕਹਿੰਦਾ ਨਾ ਕਿ ਮੇਰੀ ਧੀ ਨੇ ਨਾ ਤੁਹਾਨੂੰ ਬੜੀਆਂ ਅਸੀਸਾਂ ਦੇ ਕੇ ਭੇਜਿਆ ਮੈਨੂੰ, ਵੀ ਤੁਸੀਂ ਬਹੁਤ ਚੰਗਾ ਕੰਮ ਕੀਤਾ। ਉਹ ਰਾਜਕੁਮਾਰੀ ਨਾ ਫੇਰ ਕਹਿੰਦੀ ਹੈ ਕਿ ਤੁਹਾਨੂੰ ਅੱਜ ਵੀ ਕੁਛ ਚਾਹੀਦਾ, ਤੁਸੀਂ ਲੈ ਜਾਓ। ਉਹ ਕਹਿੰਦਾ ਕਿ ਨਹੀਂ, ਮੇਰੇ ਘਰ ਕੱਲ੍ਹ ਵਾਲੇ ਬਹੁਤ ਕੁਛ ਪਿਆ, ਬਸ ਮੈਂ ਤਾਂ ਤੁਹਾਨੂੰ ਇੱਕ ਅਸੀਸਾਂ ਹੀ ਦੇਣ ਆਇਆ ਸੀ। ਤਾਂ ਰਾਜਕੁਮਾਰੀ ਉਹਦਾ ਸਵਾਗਤ ਕਰਦੀ ਆ। ਤਾਂ ਇਸੇ ਤਰ੍ਹਾਂ ਜਦੋਂ ਦੂਜੇ ਦਿਨ ਐਂ ਹੁੰਦਾ, ਤਾਂ ਉਸੇ ਟਾਈਮ ਜਿਹੜਾ ਰਾਜਕੁਮਾਰ ਆ ਨਾ, ਉਹ ਘਰ ਆ ਜਾਂਦਾ ਸ਼ਿਕਾਰ ਤੋਂ। ਹੁਣ ਰਾਜਕੁਮਾਰ ਘਰ ਆਉਂਦਾ, ਉਹਦੇ ਲਈ ਤਾਂ ਪਕਵਾਨ ਬਣ ਰਹੇ ਸੀ, ਉਹਦੇ ਲਈ ਪ੍ਰੋਗਰਾਮ ਰੱਖਿਆ ਗਿਆ ਸੀ। ਦੂਜੇ ਪਾਸੇ ਮਹਿਲਾਂ 'ਚ ਸੱਪ ਉਹਦੀ ਵੇਟ ਕਰ ਰਿਹਾ, ਕਿਉਂਕਿ ਉਹਦੀ ਉਮਰ ਪੂਰੀ ਹੋ ਚੁੱਕੀ ਆ। ਜਦੋਂ ਸੱਪ ਆਉਂਦਾ ਤੇ ਰਾਜਕੁਮਾਰ ਖਾਣਾ ਖਾਣ ਤੋਂ ਬਾਅਦ ਸ਼ਾਮ ਨੂੰ ਆਪਦੇ ਪਲੰਘਾਂ 'ਤੇ ਜਾ ਕੇ ਸੌਂ ਜਾਂਦਾ, ਤਾਂ ਸੱਪ ਉਹਨੂੰ ਨਾ ਰਾਤ ਨੂੰ ਡੰਗਦਾ। ਸੱਪ ਡੰਗ ਮਾਰਦਾ, ਕਿਉਂਕਿ ਸੱਪ ਨੂੰ ਧਰਮਰਾਜ ਨੇ ਭੇਜਿਆ ਸੀਗਾ, ਉਹਨੇ ਤਾਂ ਆਪਦਾ ਕੰਮ ਕਰਨਾ ਸੀਗਾ। ਰਾਜਕੁਮਾਰ ਦੇ ਡੰਗ ਵੱਜਦਾ ਤੇ ਰਾਜਕੁਮਾਰ ਨੂੰ ਜ਼ਹਿਰ ਨਹੀਂ ਚੜ੍ਹਦਾ। ਰਾਜਕੁਮਾਰ ਤੜਕੇ ਉਵੇਂ ਹੀ ਉੱਠ ਖੜ੍ਹਦਾ। ਤਾਂ ਉਹ ਜਦੋਂ ਧਰਮਰਾਜ ਸੱਪ ਨੂੰ ਪੁੱਛਦਾ ਕਿ ਗੱਲ, ਤੈਨੂੰ ਕਿਹੜੇ ਕੰਮ ਭੇਜਿਆ ਸੀ, ਤੂੰ ਕਿਹੜੇ ਕੰਮ ਕਰਕੇ ਆਇਆ, ਤੈਨੂੰ ਤਾਂ ਉਹ ਰਾਜਕੁਮਾਰ ਨੂੰ ਮਾਰਨ ਲਈ ਭੇਜਿਆ ਸੀ। ਸੱਪ ਕਹਿੰਦਾ ਕਿ ਮੈਂ ਤਾਂ ਡੰਗ ਮਾਰਿਆ ਸੀਗਾ, ਲੇਕਿਨ ਉਹਨੂੰ ਜ਼ਹਿਰ ਨਹੀਂ ਚੜ੍ਹਿਆ। ਤਾਂ ਉਹ ਕਹਿੰਦਾ ਕਿ ਧਰਮਰਾਜ ਕਹਿੰਦਾ ਕਿ ਇਹ ਪਰਮੇਸ਼ਰ ਦਾ ਹੁਕਮ ਸੀਗਾ, ਰੱਬ ਦਾ, ਤੈਨੂੰ ਉਹਨੂੰ ਮਾਰਨਾ ਹੀ ਪੈਣਾ ਸੀ। ਫਿਰ ਸੱਪ ਕਹਿੰਦਾ ਹੈ ਕਿ ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਉਹਨੂੰ ਡੰਗ ਮਾਰਨ ਵਾਸਤੇ ਹੀ ਮਾਰਿਆ ਸੀ, ਲੇਕਿਨ ਜਿਵੇਂ ਇੱਕ ਬਦਦੁਆ ਇਨਸਾਨ ਨੂੰ ਲੱਗਦੀ ਹੈ ਨਾ, ਉਵੇਂ ਇੱਕ ਉਹਨੂੰ ਅਸੀਸ ਲੱਗੀ ਆ। ਉਹਦੇ ਜਿਹੜੇ ਮਹਿਲਾਂ ਦੀ ਰਾਣੀ ਆ ਨਾ ਰਾਜਕੁਮਾਰੀ, ਉਹਨੇ ਕੱਲ੍ਹ ਲੰਗਰ ਲਗਾਏ ਸੀਗੇ ਤੇ ਉਹ ਗਰੀਬ ਮੰਗਤੇ ਦੀ ਧੀ ਨੇ ਲੰਗਰ ਛਕੇ ਸੀ ਤੇ ਉਹਨੇ ਇਹ ਅਸੀਸਾਂ ਦਿੱਤੀਆਂ ਸੀ ਵੀ ਜਿਹਨੇ ਵੀ ਇਹ ਲੰਗਰ ਲਾਇਆ, ਮੇਰਾ ਪੇਟ ਭਰਿਆ, ਉਹਦਾ ਸੁਹਾਗ ਹਮੇਸ਼ਾ ਜਿੰਦਾ ਰਵੇ, ਲੰਮੀ ਉਮਰ ਵਾਲਾ ਹੋਵੇ। ਉਹ ਕਹਿੰਦਾ ਨਾ ਕਿ ਇਹ ਪਰਮਾਤਮਾ ਨੇ ਉਹਦੀਆਂ ਅਰਦਾਸਾਂ ਸੁਣ ਲਈਆਂ, ਉਹਦਾ ਸ਼ੁਕਰਾਨਾ ਸੁਣ ਲਿਆ, ਜਿਸ ਕਰਕੇ ਉਹ ਰਾਜਕੁਮਾਰ ਨੂੰ ਜ਼ਹਿਰ ਨਹੀਂ ਚੜ੍ਹਿਆ। ਤੇ ਮੈਨੂੰ ਇਹ ਪਰਮਾਤਮਾ ਵੱਲੋਂ ਇਹ ਅਹਿਸਾਸ ਹੋਇਆ ਕਿ ਇਹਦੀ ਉਮਰ ਪਰਮਾਤਮਾ ਨੇ ਵਧਾ ਦਿੱਤੀ। ਤਾਂ ਉਸ ਟਾਈਮ ਧਰਮਰਾਜ ਵੀ ਜਿਹੜਾ ਸੱਪ ਨੂੰ ਕਹਿੰਦਾ ਹੈ ਕਿ ਬਾਕੀ ਪਰਮਾਤਮਾ ਤੋਂ ਵੱਡਾ ਕੁਛ ਨਹੀਂ, ਅਸੀਸ ਤੋਂ ਵੱਡਾ ਕੁਛ ਨਹੀਂ ਗਾ। ਤੇ ਜਦੋਂ ਇਹ ਕਹਾਣੀ ਇੱਕ ਬਾਜ ਬਾਕੀ ਦੇ ਪੰਛੀਆਂ ਨੂੰ ਸੁਣਾ ਰਿਹਾ, ਤਾਂ ਬਾਜ ਦੱਸ ਰਿਹਾ ਕਿ ਇੱਕ ਛੋਟਾ ਜਿਹਾ ਦਾਨ ਜਾਂ ਵੱਡਾ ਦਾਨ ਕਿਸੇ ਦੀ ਜ਼ਿੰਦਗੀ ਬਚਾਉਂਦਾ ਤੇ ਉਹ ਸਾਨੂੰ ਕਿਵੇਂ ਪਰਮਾਤਮਾ ਦੁੱਗਣਾ ਕਰਕੇ ਮੋੜਦਾ, ਇਹ ਸਾਡੇ ਦਾਨ ਤੋਂ ਹੀ ਪਤਾ ਚੱਲਦਾ। ਕਿਤੇ ਨਾ ਕਿਤੇ ਸਾਡਾ ਕਿਣਕਾ ਦਾਨ ਕੀਤਾ ਵੀ ਸਾਡੇ ਮੂਹਰੇ ਆਉਂਦਾ। ਉਹ ਕਹਿੰਦਾ ਕਿ ਜੋ ਵਾਹਿਗੁਰੂ ਨੇ ਸਾਡੀ ਕਿਸਮਤ 'ਚ ਲਿਖਿਆ, ਉਹ ਬਦਲ ਤਾਂ ਨਹੀਂ ਸਕਦਾ, ਲੇਕਿਨ ਉਹ ਕੀਤੇ ਦਾਨ ਪੁੰਨ ਕਰਕੇ ਉਹਨੂੰ ਵਧਾਇਆ ਜਾ ਸਕਦਾ। ਪਰਮਾਤਮਾ ਵੀ ਕਿਤੇ ਨਾ ਕਿਤੇ ਇਸ ਲਈ ਮਜਬੂਰ ਹੋ ਜਾਂਦਾ ਕਿ ਇਹ ਬੰਦੇ ਨੇ ਫਲਾਨੇ ਦਾ ਭਲਾ ਕੀਤਾ ਸੀ। ਕਹਿੰਦਾ ਕਿ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਲੰਗਰ ਚਲਾਇਆ ਤੇ ਉਹ ਅੱਜ ਵੀ ਲੰਗਰ ਚੱਲਦਾ, ਜਿਹੜੇ ਉਹ ਲੰਗਰ ਖਾਂਦੇ ਆ ਲੱਖ ਵਾਰ ਸ਼ੁਕਰਾਨਾ ਕਰਦੇ ਆ, ਜਿਸ ਕਰਕੇ ਸਾਡੀ ਸਿੱਖ ਕੌਮ ਵੀ ਅੱਜ ਬੁਲੰਦੀਆਂ ਤੇ ਆ। ਅਜਿਹੇ ਸਿੱਖ ਜਿਹੜੇ ਕਿ ਦੁਨੀਆ ਤੇ 2% ਨੇ, ਲੇਕਿਨ ਉਹਨਾਂ ਦੀ ਆਲ ਵਰਲਡ ਦੇ ਵਿੱਚ ਇੰਨੀ ਚੜ੍ਹਾਈ ਆ ਕਿ ਉਹਨਾਂ ਨੂੰ ਬੱਚਾ ਬੱਚਾ ਜਾਣਦਾ। ਜਦ ਕਿ ਬਹੁਤ ਸਾਰੀਆਂ ਕਮਿਊਨਿਟੀਆਂ ਇੱਦਾਂ ਦੀਆਂ ਵੀ ਨੇ ਜਿਨ੍ਹਾਂ ਨੂੰ ਦੁਨੀਆ ਵਿੱਚ ਕੋਈ ਜਗ੍ਹਾ ਵੀ ਨਹੀਂ ਆ, ਲੇਕਿਨ ਉਹ ਦਾਨ ਦੇ ਕਰਕੇ, ਉਹ ਲੰਗਰਾਂ ਦੇ ਕਰਕੇ ਅੱਜ ਸਾਨੂੰ ਦੁਨੀਆ ਜਾਣਦੀ ਆ। ਤੇ ਇਹੀ ਬਾਜ ਕਹਿੰਦਾ ਹੈ ਕਿ ਜਿੰਨਾ ਵੀ ਹੋ ਸਕੇ ਕਿਸੇ ਨੂੰ ਦਾਨ ਕਰੋ, ਕਿਉਂਕਿ ਉਹ ਦਾਨ ਦਾ ਪਤਾ ਨਹੀਂ ਕਦੋਂ ਸਾਡੇ ਮੂਹਰੇ ਫਲ ਆਉਣਾ ਤੇ ਕਦੋਂ ਸਾਨੂੰ ਉਹ ਦਾਨ ਨੇ ਬਚਾਉਣਾ। ਇਹ ਸੀ ਜੀ ਅੱਜ ਦੀ ਕਹਾਣੀ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਸਭ ਨੂੰ ਦਾਨ ਕਰਨਾ ਚਾਹੀਦਾ ਤੇ ਆਪਾਂ ਨੂੰ ਵੀ ਇਹਦਾ ਫਲ ਜ਼ਰੂਰ ਮਿਲੇ, ਪਰਮਾਤਮਾ ਮੂਹਰੇ ਅਰਦਾਸ ਜ਼ਰੂਰ ਕਰਿਓ। ਤੇ ਕੱਲ੍ਹ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।